ਇਸ ਵਾਰੀ ਪੰਦਰਾਂ ਅਗਸਤ ਬਹੁਤ ਖਾਸ ਆ ਜੀਓ ਪੋਲਿਟਿਕਸ ਦੇ ਹਿਸਾਬ ਦੇ ਨਾਲ। ਪੰਦਰਾਂ ਅਗਸਤ ਨੂੰ ਇੱਕ ਤਾਂ ਇੰਡੀਆ ਆਜ਼ਾਦ ਹੋਇਆ ਸੀ। ਆਜ਼ਾਦ ਹੋਇਆ ਸੀ ਜਾਂ ਗੋਰੇ ਆਪ ਛੱਡ ਕੇ ਚਲ ਗਏ, ਉਹ ਗੱਲ ਅਲੱਗ ਆ। ਇੱਕ ਜਿਹੜੀ ਖਾਸ ਗੱਲ, ਵੱਡੀ ਗੱਲ ਇਸ ਵਾਰੀ ਪੰਦਰਾਂ ਅਗਸਤ ਨੂੰ ਹੋਣ ਜਾ ਰਹੀ ਆ, ਉਹ ਡੋਨਲਡ ਟਰੰਪ ਤੇ ਪੁਤਿਨ ਮਿਲਣ ਜਾ ਰਹੇ ਆ। ਕਿੱਥੇ ਮਿਲਣ ਜਾ ਰਹੇ ਆ? ਅਲਾਸਕਾ ਦੇ ਵਿੱਚ। ਪੁਤਿਨ ਇਹ ਯੂਨਾਈਟਿਡ ਸਟੇਟ ਦੇ ਅੰਦਰ ਵਾਈਟ ਹਾਊਸ ਦੇ ਵਿੱਚ ਆ ਕੇ ਜਾਂ ਵਾਸ਼ਿੰਗਟਨ ਦੇ ਵਿੱਚ ਕਿਤੇ ਜਾਂ ਹੋਰ ਕੋਈ ਤੀਜੀ ਕੰਟਰੀ ਦੇ ਵਿੱਚ ਵੀ ਮਿਲ ਸਕਦੇ ਸੀਗੇ, ਇਹ ਅਲਾਸਕਾ ਹੀ ਕਿਉਂ ਚੁਣਿਆ? ਅਲਾਸਕਾ ਪਹਿਲਾਂ ਰਸ਼ੀਆ ਦਾ ਹਿੱਸਾ ਸੀ, ਅਮਰੀਕਾ ਦੇ ਕੋਲ ਕਿਸ ਤਰ੍ਹਾਂ ਗਿਆ ਤੇ ਪੁਤਿਨ ਅਲਾਸਕਾ ਹੀ ਕਿਉਂ ਆ ਰਿਹਾ, ਇੱਥੇ ਕੀ ਖਾਸ ਹੈ? ਇਹ ਸਾਰੀਆਂ ਗੱਲਾਂ ਤੇ ਡਿਸਕਸ ਕਰਦੇ ਹਾਂ ਵਿਸਤਾਰ ਦੇ ਨਾਲ, ਆਜੋ। ਸੋ ਅਸੀਂ ਜਦੋਂ ਵੀ ਆਹ ਦੁਨੀਆ ਦਾ ਮੈਪ ਦੇਖਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਲੱਗਦਾ ਰਸ਼ੀਆ ਮਤਲਬ ਕਿ ਇੱਕ ਸਾਈਡ ਤੇ ਆ ਨਾ, ਇੰਡੀਆ ਦੇ ਉੱਪਰ ਚੱਲ ਗਿਆ, ਤੇ ਦੂਸਰਾ ਇਹ ਯੂਨਾਈਟਿਡ ਸਟੇਟ ਇੱਧਰ ਲੱਗਦਾ ਹੈ। ਦੇਖਣ ਨੂੰ ਲੱਗਦਾ ਇਹਨਾਂ ਦੇ ਵਿੱਚ ਬਹੁਤ ਦੂਰੀ ਆ, ਬਹੁਤ ਦੂਰ ਦੂਰ ਹੈਗੇ ਆ ਦੋ ਹੀ। ਧਰਤੀ ਗੋਲ ਆ, ਜੇਕਰ ਅਸੀਂ ਗੋਲ ਮੈਪ ਦੇ ਅਨੁਸਾਰ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਰਸ਼ੀਆ ਇੱਧਰ ਤੋਂ ਦੂਏ ਪਾਸੇ ਰਸ਼ੀਆ ਆ ਜਾਂਦਾ ਹੈ ਤੇ ਰਸ਼ੀਆ ਇੱਧਰ ਅਮਰੀਕਾ ਦਾ ਜਿਹੜਾ ਅਲਾਸਕਾ ਉਹਦੇ ਬਹੁਤ ਲਾਗੇ ਪੈ ਜਾਂਦਾ। ਬਹੁਤ ਲਾਗੇ ਦਾ ਮਤਲਬ ਕੀ ਕਿ ਇੱਥੋਂ ਸਿਰਫ ਅਲਾਸਕਾ ਤੇ ਰਸ਼ੀਆ ਦੀ ਜਿਹੜੀ ਦੂਰੀ ਹੈਗੀ ਆ ਉਹ ਅਠਾਸੀ ਕਿਲੋਮੀਟਰ ਆ, ਸਿਰਫ ਅਠਾਸੀ ਕਿਲੋਮੀਟਰ। ਹੋਰ ਗੱਲ ਕਰਾਂ, ਰਸ਼ੀਆ ਤੇ ਅਮਰੀਕਾ ਦੇ ਦੋ ਟਾਪੂ ਆ ਜਿੱਥੋਂ ਇਹ ਦੂਰੀ ਸਿਰਫ ਮਾਤਰ ਚਾਰ ਤੋਂ ਪੰਜ ਕਿਲੋਮੀਟਰ ਦੀ ਰਹਿ ਜਾਂਦੀ ਆ। ਟਾਪੂ ਆ, ਇਹ ਜਿਹੜੀ ਇੱਕ ਬਾਰਡਰ ਲਾਈਨ ਹੈਗੀ ਆ ਦੋਏ ਦੇਸ਼ਾਂ ਦੀ ਜਿਹੜੀ ਸਮੁੰਦਰ ਦੇ ਵਿਚਕਾਰੋਂ ਨਿਕਲਦੀ ਆ। ਇਹ ਜਿਹੜੇ ਟਾਪੂ ਆ ਇੱਕ ਇੱਧਰਲੀ ਸਾਈਡ ਤੇ ਆ ਤੇ ਇੱਕ ਇੱਧਰਲੀ ਸਾਈਡ ਤੇ ਆ। ਇਹ ਵਾਲਾ ਅਮਰੀਕਾ ਦਾ ਹਿੱਸਾ ਆ ਗਿਆ, ਇਹਨੂੰ ਲਿਟਲ ਡਾਇਮੇਡ ਕਹਿੰਦੇ ਆ। ਆਹ ਬਿਗ ਡਾਇਮੇਡ ਇਹ ਰਸ਼ੀਆ ਵਾਲਾ ਹਿੱਸਾ ਆ ਗਿਆ ਤੇ ਇਹਦੇ ਤੋਂ ਦੂਰੀ ਸਿਰਫ ਇਹ ਤਿੰਨ ਪੁਆਇੰਟ ਅੱਠ ਕਿਲੋਮੀਟਰ ਦੀ ਦੂਰੀ ਆ। ਤੇ ਇੱਥੇ ਜਦੋਂ ਸਰਦੀਆਂ ਹੁੰਦੀਆਂ, ਬਹੁਤ ਜ਼ਿਆਦਾ ਠੰਡ ਹੁੰਦੀ ਆ, ਉਦੋਂ ਬਰਫ਼ ਜੰਮ ਜਾਂਦੀ ਆ, ਇੱਥੋਂ ਇਹ ਤੁਰ ਕੇ ਵੀ ਇੱਕ ਦੂਏ ਦੀ ਜਗ੍ਹਾ ਤੇ ਜਾਇਆ ਜਾ ਸਕਦਾ ਆ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਅਮਰੀਕਾ ਤੇ ਰਸ਼ੀਆ ਤੋਂ ਦੀ ਦੂਰੀ ਲਾ ਲਓ, ਸਮਝ ਲਓ ਤੁਸੀਂ ਆਹ ਸਿਰਫ ਚਾਰ ਕਿਲੋਮੀਟਰ ਦੇ ਲਗਭਗ ਆ, ਜੇ ਇਸ ਹਿਸਾਬ ਨਾਲ ਦੇਖਿਆ ਜਾਵੇ ਜੋ ਇਹਨਾਂ ਦੀ ਬਾਰਡਰ ਦੀ ਲਾਈਨ ਆ ਉਹ ਜੋ ਇਹਦੇ ਵਿਚਕਾਰ ਦੀ ਨਿਕਲਦੀ ਆ। ਸੋ ਦੋਨਾਂ ਹੀ ਦੇਸ਼ਾਂ ਦੀ ਜਿਹੜੀ ਆਰਮੀ ਆ, ਇਹ ਵਾਲੇ ਟਾਪੂ ਤੇ ਅਮਰੀਕਾ ਵਾਲੀ ਤੇ ਇਹ ਵਾਲੇ ਟਾਪੂ ਤੇ ਰਸ਼ੀਆ ਵਾਲਿਆਂ ਦੀ ਆਰਮੀ ਮੌਜੂਦ ਆ। ਤੇ ਪੁਤਿਨ ਨੇ ਜਿਹੜਾ ਇਹ ਅਲਾਸਕਾ ਹੀ ਕਿਉਂ ਚੁਣਿਆ? ਕਿਉਂਕਿ ਇੱਥੋਂ ਜਿਹੜੀ ਉਹਦੀ ਮਿਲਟਰੀ ਆ ਉਹ ਬਹੁਤ ਲਾਗੇ ਆ। ਜੇ ਕੋਈ ਵੀ ਊਚ ਨੀਚ ਹੁੰਦੀ ਆ, ਉਹਨਾਂ ਦੀ ਜਿਹੜੀ ਮਿਲਟਰੀ ਆ ਜਾਂ ਫੌਜ ਆ ਇਹ ਰਸ਼ੀਆ ਦੀ, ਉਹ ਥੋੜੇ ਹੀ ਮਿੰਟਾਂ ਦੇ ਵਿੱਚ ਉੱਥੇ ਆ ਸਕਦੀ ਆ। ਪੁਤਿਨ ਪਹਿਲਾਂ ਵੀ ਅਮਰੀਕਾ ਜਾਂਦਾ ਰਿਹਾ, ਕੋਈ ਪਹਿਲੀ ਵਾਰੀ ਨਹੀਂਗਾ, ਪਰ ਇਹ ਜਦ ਦਾ ਯੂਕਰੇਨ ਤੇ ਹਮਲਾ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ, ਉਸ ਤੋਂ ਬਾਅਦ ਇਹ ਪਹਿਲੀ ਵਾਰੀ ਆ। ਤੇ ਇੱਕ ਤਰ੍ਹਾਂ ਦੇ ਨਾਲ ਯੂਕਰੇਨ ਦੇ ਪਿੱਛੇ ਨਾਟੋ ਤੇ ਅਮਰੀਕਾ ਵਾਲੇ ਖੜੇ ਆ। ਜੇਕਰ ਇੱਥੇ ਰਸ਼ੀਆ ਦਾ ਇਹ ਪੁਤਿਨ ਜਾਂਦਾ ਹੈ, ਮੰਨ ਲਓ ਜੇਕਰ ਇਹ ਪੁਤਿਨ ਨੂੰ ਅਮਰੀਕਾ ਦੁਆਰਾ ਮਾਰ ਦਿੱਤਾ ਜਾਂਦਾ ਹੈ, ਪੁਤਿਨ ਤੋਂ ਬਾਅਦ ਕੋਈ ਰਸ਼ੀਆ ਦੇ ਵਿੱਚ ਉਸ ਲੈਵਲ ਦਾ ਲੀਡਰ ਹੈ ਹੀ ਨਹੀਂਗਾ। ਸੋ ਇੱਕ ਤਰ੍ਹਾਂ ਦੇ ਨਾਲ ਮੈਨੂੰ ਲੱਗਦਾ ਇਹ ਜਾਨ ਜੋਖਮ ਚ ਪਾ ਕੇ ਵੀ ਬੰਦਾ ਜਾ ਰਿਹਾ, ਬੰਦਾ ਦਲੇਰ ਆ। ਜੇ ਮੈਂ ਕਹਾਂ ਕਿ ਟਰੰਪ ਰਸ਼ੀਆ ਆ ਸਕਦਾ ਸੀਗਾ, ਤੁਸੀਂ ਦੱਸੋ ਕੀ ਜੇ ਟਰੰਪ ਨੂੰ ਇਨਵਾਈਟ ਕੀਤਾ ਜਾਂਦਾ ਰਸ਼ੀਆ ਆ ਜਾਓ ਤਾਂ ਕੀ ਟਰੰਪ ਜਾਂਦਾ?
ਬੇਸ਼ੱਕ ਇਹ ਵਰਲਡ ਦੀ ਰਾਜਨੀਤੀ ਆ, ਇਦਾਂ ਨਹੀਂ ਮਾਰਿਆ ਜਾ ਸਕਦਾ, ਪਰ ਜੇ ਪਿਛਲੀਆਂ ਘਟਨਾਵਾਂ ਦੇਖੀਆਂ ਜਾਣ ਹਿਸਟਰੀ ਫੋਲ ਕੇ, ਤਾਂ ਬਹੁਤ ਸਾਰੇ ਰਾਜਿਆਂ ਨੂੰ ਇਸ ਤਰ੍ਹਾਂ ਬੁਲਾ ਕੇ ਚੋਰੀ ਛਿਪੇ ਧੋਖੇ ਦੇ ਨਾਲ ਮਾਰਿਆ ਵੀ ਗਿਆ। ਸੋ ਇੱਕ ਤਰ੍ਹਾਂ ਦੇ ਨਾਲ ਉਹ ਅਲਾਸਕਾ ਦੇ ਵਿੱਚ ਮਿਲਣ ਦਾ ਕਾਰਨ ਇਹੀ ਆ ਕਿ ਇੱਥੇ ਪੂਰੀ ਮਿਲਟਰੀ ਜਿਹੜੀ ਰਸ਼ੀਆ ਦੀ ਹੈ ਤੇ ਇੱਥੋਂ ਜੇਕਰ ਕੁਝ ਵੀ ਹੁੰਦਾ ਆ ਤਾਂ ਪੂਰੀ ਅਟੈਕ ਕੀਤਾ ਜਾ ਸਕਦਾ ਅਮਰੀਕਾ ਦੇ ਉੱਤੇ। ਫਿਲਹਾਲ ਇਹ ਜਿਹੜਾ ਅਲਾਸਕਾ ਅਠਾਰਾਂ ਸੌ ਸਤਾਹਠ ਤੋਂ ਪਹਿਲਾਂ ਰਸ਼ੀਆ ਦਾ ਹੀ ਪਾਰਟ ਹੁੰਦਾ ਸੀ ਤੇ ਪੁਤਿਨ ਨੇ ਇੱਕ ਗੱਲ ਵੀ ਕਹੀ ਆ ਕਿ ਪੁਤਿਨ ਰਸ਼ੀਆ ਹੀ ਜਾ ਰਿਹਾ ਆ। ਉਹਦਾ ਮਤਲਬ ਇਹ ਸੀ ਕਿ ਇਹ ਪੁਰਾਣਾ ਰਸ਼ੀਆ ਦਾ ਹਿੱਸਾ ਸੀ। ਸੋ ਇਹ ਰਸ਼ੀਆ ਦਾ ਹਿੱਸਾ ਸੀ ਅਲਾਸਕਾ। ਇਹ ਕਿਉਂ ਰਸ਼ੀਆ ਨੇ ਵੇਚਤਾ, ਇਹ ਕਿੱਦਾਂ ਰਸ਼ੀਆ ਦਾ ਹਿੱਸਾ ਬਣਿਆ, ਉਹਦੀ ਪੂਰੀ ਹਿਸਟਰੀ ਵੀ ਆਪਾਂ ਜਾਣ ਲੈਂਦੇ ਹਾਂ। ਸਤਾਰਵੀਂ ਸਦੀ ਦੇ ਵਿੱਚ ਪੀਟਰ ਦਾ ਗ੍ਰੇਟ ਰਸ਼ੀਅਨ ਅੰਪਾਇਰ, ਇਹਨਾਂ ਦਾ ਉੱਥੇ ਰਾਜ ਸੀਗਾ। ਇਹਨਾਂ ਦਾ ਹੀ ਪਰਿਵਾਰ ਕਈ ਸਾਲਾਂ ਤੋਂ ਉੱਥੇ ਰਾਜ ਕਰਦਾ ਆ ਰਿਹਾ ਸੀ। ਸੋ ਉਸ ਸਮੇਂ ਰਸ਼ੀਆ ਨੂੰ ਇਹ ਨਹੀਂ ਪਤਾ ਸੀਗਾ ਕਿ ਰਸ਼ੀਆ ਤੇ ਜਿਹੜਾ ਅਲਾਸਕਾ ਉਹ ਅਲੱਗ-ਅਲੱਗ ਆ, ਕਿਉਂਕਿ ਉਦੋਂ ਕੋਈ ਐਡੀ ਕੋਈ ਜਾਂਚ ਖੋਜ ਬੀਣ ਨਹੀਂ ਹੋਈ ਸੀ, ਨਾ ਹੀ ਇਹਨਾਂ ਦੀ ਕੋਈ ਨੇਵੀ ਨੇ ਐਡਾ ਜਾ ਕੇ ਦੂਰ ਜਾ ਕੇ ਦੇਖਿਆ ਸੀ। ਇਹਨਾਂ ਨੂੰ ਇਦਾਂ ਲੱਗਦਾ ਸੀ ਕਿ ਆ ਰਸ਼ੀਆ, ਅਲਾਸਕਾ, ਇਹ ਨਾਰਥ ਜਿਹੜਾ ਅਮਰੀਕਾ ਹੈਗਾ ਸਾਰਾ ਹੀ ਇਹਦੇ ਨਾਲ ਅਟੈਚ ਹੀ ਆ। ਇਹ ਰਸ਼ੀਅਨ ਅੰਪਾਇਰ ਸੀਗੇ, ਉਹ ਚਾਹੁੰਦੇ ਸੀਗੇ ਸਾਡਾ ਰਾਜ ਹੋਰ ਫੈਲੇ, ਵਧੇ ਫੁੱਲੇ। ਉਹਨੇ ਸਤਾਰਾਂ ਸੌ ਪੱਚੀ ਦੇ ਵਿੱਚ ਆਪਣੀ ਇੱਕ ਨੇਵੀ ਦੀ ਟੀਮ ਭੇਜੀ ਕਿ ਤੁਸੀਂ ਇਹ ਜਿਹੜੇ ਰਸ਼ੀਆ ਦੇ ਕਿਨਾਰੇ ਹੈਗੇ ਇੱਥੋਂ ਅੱਗੇ ਜਾ ਕੇ ਦੇਖੋ ਕਿ ਇਹ ਜ਼ਮੀਨ ਜੁੜਦੀ ਆ ਕਿਤੇ ਉਧਰਲੇ ਪਾਸੇ ਜਾਂ ਇਹਦੇ ਵਿੱਚ ਕੋਈ ਹੋਰ ਟਾਪੂ ਵਗੈਰਾ ਹੈਗੇ ਆ, ਇਹ ਸਾਰਾ ਆ ਕੇ ਮੈਨੂੰ ਦੱਸੋ। ਤਿੰਨ ਸਾਲ ਇਹ ਟੀਮ ਨੂੰ ਲੱਗ ਗਏ ਤਾਂ ਉਹਨਾਂ ਨੇ ਇਹ ਦੇਖਿਆ ਕਿ ਇਹ ਜਿਹੜਾ ਹਿੱਸਾ ਆ ਇਹ ਅਲਾਸਕਾ ਵਾਲਾ ਤੇ ਰਸ਼ੀਆ ਵਾਲਾ ਆਪਸ ਦੇ ਵਿੱਚ ਜੁੜਦਾ ਨਹੀਂ ਆ, ਇਹਦੇ ਵਿੱਚ ਬਹੁਤ ਸਾਰਾ ਗੈਪ ਆ, ਪਰ ਇਹ ਬਰਫ਼ ਨਾਲ ਢਕੇ ਰਹਿੰਦੇ ਆ ਕਿਉਂਕਿ ਇੱਥੇ ਠੰਡ ਬਹੁਤ ਜ਼ਿਆਦਾ ਆ। ਇਹਨਾਂ ਨੇ ਵਾਪਸ ਆ ਕੇ ਰਾਜੇ ਨੂੰ ਦੱਸਿਆ। ਰਾਜੇ ਨੇ ਫੇਰ ਕਿਹਾ ਕਿ ਸਤਾਰਾਂ ਸੌ ਤੇਤੀ ਦੇ ਵਿੱਚ ਇਹਨਾਂ ਦੀ ਇੱਕ ਟੀਮ ਫੇਰ ਹੋਰ ਗਈ, ਰਾਜੇ ਨੇ ਫੇਰ ਭੇਜੀ। ਫਿਰ ਇਹਨਾਂ ਨੇ ਅਗਲੇ ਤਿੰਨ ਚਾਰ ਸਾਲ ਦੇ ਵਿੱਚ ਇੱਥੇ ਹੋਰ ਜਿਹੜੇ ਟਾਪੂ ਸੀਗੇ ਇਹ ਸਾਰੇ ਉਦੋਂ ਹੀ ਖੋਜੇ ਤੇ ਉਹਦੇ ਤੋਂ ਬਾਅਦ ਉਹਨਾਂ ਦੀ ਜਿਹੜੀ ਟੀਮ ਭੇਜੀ ਸੀ ਉਹ ਅਲਾਸਕਾ ਪਹੁੰਚ ਗਈ। ਅਲਾਸਕਾ ਪਹੁੰਚੇ ਤਾਂ ਉੱਥੇ ਦੇਖਿਆ ਬਹੁਤ ਠੰਡ ਆ, ਉੱਥੇ ਮਾਈਨਸ ਚਾਲੀ ਪੰਜਾਹ ਪੰਜਾਹ ਤੱਕ ਉੱਥੇ ਠੰਡ ਆ। ਤੇ ਉੱਥੇ ਦੇਖਿਆ ਇਹਨਾਂ ਨੇ ਜਿਹੜੇ ਜੀਵ ਜੰਤੂ ਆ ਉਹਨਾਂ ਤੇ ਕਾਫੀ ਫਰ ਆ, ਜਿੱਦਾਂ ਉੱਥੇ ਰਿੱਛ ਲਾ ਲਓ ਜਾਂ ਜਿਹੜੀਆਂ ਮੱਛੀਆਂ ਜਾਂ ਹੋਰ ਇਦਾਂ ਦੇ, ਉਹਨਾਂ ਦੀ ਜਾਣੀ ਕਿ ਮੋਟੀ ਮੋਟੀ ਫਰ ਸੀਗੀ। ਸੋ ਇਹ ਵਾਲੀ ਜਿਹੜੀ ਫਰ ਸੀ ਇਹ ਰਸ਼ੀਆ ਦੇ ਵਿੱਚ ਕਾਫੀ ਮਹਿੰਗੇ ਭਾਅ ਵਿਕ ਸਕਦੀ ਸੀ। ਜਿਹੜੀ ਨੇਵੀ ਦੀ ਟੀਮ ਰਸ਼ੀਆ ਤੋਂ ਰਸ਼ੀਅਨ ਅੰਪਾਇਰ ਵਾਲਿਆਂ ਨੇ ਭੇਜੀ ਸੀ, ਰਾਜੇ ਨੇ ਭੇਜੀ ਸੀ, ਉਹਦੀ ਜਿਹੜੀ ਕਮਾਂਡ ਸੀਗੀ ਇਹ ਵਾਈਟਸ ਵੇਰਿੰਗ ਨਾਮ ਦਾ ਜਿਹੜਾ ਬੰਦਾ ਸੀਗਾ, ਕੈਪਟਨ ਸੀਗਾ, ਉਹਦੇ ਹੱਥ ਵੱਸ ਸੀਗੀ। ਇਹ ਜਦੋਂ ਅਲਾਸਕਾ ਪਹੁੰਚੇ ਤਾਂ ਉੱਥੋਂ ਇਹਨਾਂ ਨੇ ਥੋੜੀ ਬਹੁਤੀ ਜਿਹੜੀ ਫਰ ਸੀਗੀ ਰਿੱਛ ਦੀ, ਜਾਨਵਰ ਮਾਰੇ ਜਾਂ ਕੋਈ ਹੋਰ ਜਿਹੜੇ ਉੱਥੇ ਜਾਨਵਰ ਸੀਗੇ ਜਿਹੜੇ ਮਾਈਨਸ ਟੈਂਪਰੇਚਰ 'ਚ ਰਹਿੰਦੇ ਹੋਣ ਕਰਕੇ ਉਹਨਾਂ ਤੇ ਫਰ ਕਾਫੀ ਸੀ, ਤਾਂ ਇਹਨਾਂ ਨੇ ਫਰ ਲਿਆ ਕੇ ਉਹ ਰਸ਼ੀਆ ਦੇ ਵਿੱਚ ਜਿੱਦਾਂ ਵੇਚੀ, ਕਾਫੀ ਪੈਸੇ ਕਮਾਏ ਜਿਹੜੇ ਵੀ ਇਹਦੇ ਨਾਲ ਗਏ ਹੋਏ ਬੰਦੇ ਸੀਗੇ ਇਸ ਕੈਪਟਨ ਦੇ। ਤੇ ਜਿਹੜੇ ਸ਼ਿਕਾਰੀ ਸੀ ਰਸ਼ੀਆ ਦੇ, ਉਹਨਾਂ ਨੇ ਸੋਚਿਆ ਕਿ ਕਿਉਂ ਨਾ ਆਪਾਂ ਵੀ ਜਾ ਕੇ ਇਹ ਫਰ ਹੋਰ ਲਿਆਈਏ, ਉੱਥੇ ਜਾਨਵਰਾਂ ਦਾ ਸ਼ਿਕਾਰ ਕਰੀਏ ਤੇ ਮੋਟੀ ਫਰ ਲਿਆ ਕੇ ਰਸ਼ੀਆ ਦੇ ਵਿੱਚ ਵੇਚੀਏ। ਜਦੋਂ ਉਹ ਅਲਾਸਕਾ ਗਏ ਰਸ਼ੀਆ ਦੇ ਸ਼ਿਕਾਰੀ, ਤਾਂ ਉਹਨਾਂ ਦਾ ਜਿਹੜਾ ਮੁਕਾਬਲਾ ਉਹ ਜਿਹੜੇ ਮੂਲ ਨਿਵਾਸੀ ਲੋਕ ਸੀਗੇ, ਜਿਹੜੇ ਉੱਥੋਂ ਦੇ ਨੇਟਿਵ ਲੋਕ ਸੀਗੇ, ਉਹਨਾਂ ਨਾਲ ਹੋਇਆ। ਉਹਨਾਂ ਨੇ ਦੇਖਿਆ ਕਿ ਆ ਬਾਹਰਲੇ ਲੋਕ ਕਿਹੜੇ ਆ ਗਏ ਸਾਡੇ ਤੇ। ਉਹਨਾਂ ਨੇ ਜੋ ਉਹਨਾਂ ਦੇ ਹੱਥ ਸੀਗੇ ਇਹ ਦਾਤੀ, ਕੁਹਾੜੀਆਂ, ਕਿਉਂਕਿ ਉਹ ਕਿਸੇ ਹੋਰ ਦੁਨੀਆ ਨਾਲ ਇੰਨੇ ਟੱਚ 'ਚ ਨਹੀਂ ਸੀ। ਸੋ ਇਸ ਲਈ ਜਿਹੜੇ ਉੱਥੋਂ ਦੇ ਅਲਾਸਕਾ ਦੇ ਨੇਟਿਵ ਸੀਗੇ, ਉਹਨਾਂ ਕੋਲ ਐਡੇ ਤਕੜੇ ਹਥਿਆਰ ਨਹੀਂ ਸੀ। ਪਰ ਜਿਹੜੇ ਰਸ਼ੀਅਨ ਸੀਗੇ, ਉਹ ਸੱਤ ਅੱਠ ਸੌ ਦੇ ਕਰੀਬ ਲੋਕ ਸੀਗੇ ਜਿਹੜੇ ਹੰਟਰ ਸੀਗੇ, ਉਹਨਾਂ ਦੇ ਕੋਲ ਉਸ ਸਮੇਂ ਬੰਦੂਕਾਂ, ਬਰੂਦ ਦੀ ਖੋਜ ਹੋ ਚੁੱਕੀ ਸੀ। ਇਸ ਲਈ ਰਸ਼ੀਅਨ ਵਾਲਿਆਂ ਦੇ ਕੋਲ ਬਰੂਦ, ਬੰਦੂਕਾਂ ਸੀਗੀਆਂ ਉਸ ਸਮੇਂ। ਸੋ ਉਹਨਾਂ ਨੇ ਜਿਹੜੇ ਇਹ ਨੇਟਿਵ ਸੀਗੇ, ਇਹਨਾਂ ਤੇ ਬੰਦੂਕਾਂ ਬੰਦਾਕਾਂ ਨਾਲ ਜਾਣੀ ਕਿ ਕਾਫੀ ਲੋਕ ਇਹਨਾਂ ਦੇ ਮਾਰਤੇ। ਦੱਸਿਆ ਜਾ ਰਿਹਾ ਨੇਟਿਵ ਦੀ ਗਿਣਤੀ ਬਹੁਤ ਜ਼ਿਆਦਾ ਸੀਗੀ, ਪਰ ਜਿਹੜੇ ਰਸ਼ੀਅਨ ਸੀਗੇ ਉਹਨਾਂ ਦੀ ਗਿਣਤੀ ਘੱਟ ਸੀ, ਪਰ ਉਹਨਾਂ ਕੋਲ ਹਥਿਆਰ ਵਧੀਆ ਸੀ, ਬੰਦੂਕਾਂ ਸੀ, ਬਾਰੂਦ ਸੀ। ਇਸ ਲਈ ਉਹਨਾਂ ਨੇ ਜਿਹੜੇ ਨੇਟਿਵ ਸੀਗੇ ਉਹ ਕਾਬੂ ਦੇ ਵਿੱਚ ਕਰ ਲਏ। ਤੇ ਅਲਾਸਕਾ ਦੇ ਨੇਟਿਵ ਸੀਗੇ ਉਹ ਕਾਬੂ ਦੇ ਵਿੱਚ ਕਰਕੇ ਉਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਗੁਲਾਮ ਬਣਾ ਲਿਆ। ਜਿਹੜੇ ਰਸ਼ੀਅਨ ਸੀਗੇ ਉੱਥੇ ਅੱਠ ਸੌ, ਨੌ ਸੌ ਜਾਂ ਹਜ਼ਾਰ ਕੁ ਦੇ ਕਰੀਬ ਹੋਊਗੇ ਵੱਧ ਤੋਂ ਵੱਧ, ਥੋੜੇ ਹੋਰ ਵੀ ਆ ਗਏ। ਸੋ ਇਸ ਤਰ੍ਹਾਂ ਜਿੰਨੇ ਵੀ ਉੱਥੇ ਜਾਨਵਰ ਸੀਗੇ ਉਹਨਾਂ ਦੀਆਂ ਖੱਲ ਲਹਾਉਣ ਲਾਹੁਣ, ਸਾਰਾ ਕੁਝ ਪੈਕਿੰਗ ਵਾਲਾ ਹਿਸਾਬ ਕਿਤਾਬ, ਇਹ ਜਿੰਨੇ ਉਹ ਨੇਟਿਵ ਸੀਗੇ ਉਹਨਾਂ ਨੂੰ ਗੁਲਾਮ ਬਣਾ ਲਿਆ, ਉਹਨਾਂ ਤੋਂ ਧੱਕੇ ਨਾਲ ਯਾਨੀ ਕਿ ਇਹ ਸਾਰਾ ਕੰਮ ਕਰਵਾਉਣ ਲੱਗ ਪਏ। ਤੇ ਇੱਥੋਂ ਇਹ ਵੱਡੀ ਤਾਦਾਦ ਦੇ ਵਿੱਚ ਜਿਹੜੀ ਫਰ ਸੀਗੀ ਉਹ ਰਸ਼ੀਆ ਨੂੰ ਭੇਜਦੇ ਸੀਗੇ ਤੇ ਆਪਣਾ ਵਪਾਰ ਕਰਦੇ ਸੀ ਤਾਂ ਪੈਸਾ ਕਮਾਉਂਦੇ ਸੀ। ਸਮੇਂ ਜਿਹੜਾ ਅਲਾਸਕਾ ਸੀਗਾ ਉਹਦੇ ਤੇ ਨੇਟਿਵਾਂ ਦੀ ਜਿਹੜੀ ਗਿਣਤੀ ਸੀਗੀ ਉਹ ਲੱਖ ਤੋਂ ਵੀ ਜ਼ਿਆਦਾ ਸੀਗੀ, ਪਰ ਉਹ ਕਬੀਲਿਆਂ 'ਚ ਰਹਿੰਦੇ ਸੀ, ਕੋਈ ਕਿਤੇ ਕੋਈ ਕਿਤੇ। ਉਹਨਾਂ ਦੀ ਆਪਸੀ ਜਿਹੜੀ ਇਹ ਏਕਤਾ ਸੀਗੀ ਉਹ ਬਹੁਤ ਘੱਟ ਸੀ। ਇਹਦਾ ਹੀ ਫਾਇਦਾ ਜਿਹੜੇ ਰਸ਼ੀਅਨ ਸੀਗੇ ਉਹਨਾਂ ਨੇ ਹਟਾ ਉਠਾਇਆ ਤੇ ਉਹ ਕੁਝ ਕੁ ਹਜ਼ਾਰ ਬੰਦੇ ਹੀ ਸੀ ਜਿਹੜੇ ਇਹ ਲੱਖਾਂ ਦੀ ਤਾਦਾਦ 'ਚ ਜਿਹੜੇ ਨੇਟਿਵ ਸੀਗੇ ਉਹਨਾਂ ਦੇ ਉੱਤੇ ਇੱਕ ਤਰ੍ਹਾਂ ਦੇ ਨਾਲ ਰਾਜ ਕਰਦੇ ਰਹੇ, ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਗਿਆ। ਤੇ ਇੱਥੇ ਅਲਾਸਕਾ ਤੋਂ ਇਹ ਫਰ ਜਾਂ ਹੋਰ ਵੀ ਕੋਈ ਚੀਜ਼ਾਂ, ਸੋਨਾ ਸੂਨਾ ਨਿਕਲਦਾ ਸੀ, ਉਹ ਵੀ ਲੁੱਟ-ਲੁੱਟ ਕੇ ਰਸ਼ੀਆ ਲੈ ਕੇ ਜਾਂਦੇ ਰਹੇ। ਉਹੀ ਹਿਸਾਬ ਜਿੱਦਾਂ ਇੰਡੀਆ ਦੇ ਵਿੱਚ ਇਹ ਕਰਦੇ ਸੀਗੇ ਗੋਰੇ। ਸੋ ਅਠਾਰਾਂ ਸੌ ਪੰਜਾਹ ਤੱਕ ਆਉਂਦੇ ਆਉਂਦੇ ਇਹ ਜਿਹੜਾ ਅਲਾਸਕਾ ਸੀਗਾ ਉਹਦੇ ਤੋਂ ਜ਼ਿਆਦਾਤਰ ਜਿਹੜੇ ਫਰ ਵਾਲੇ ਜਾਨਵਰ ਜਾਂ ਹੋਰ ਉੱਥੇ ਜ਼ਰੂਰੀ ਚੀਜ਼ਾਂ ਧਾਤਾਂ ਸੀਗੀਆਂ ਉਹ ਲਗਭਗ ਖਤਮ ਹੋ ਚੁੱਕੀਆਂ ਸੀ। ਅਠਾਰਾਂ ਸੌ ਤਰਵੰਜਾ ਦੇ ਵਿੱਚ ਰਸ਼ੀਅਨ ਅੰਪਾਇਰ ਤੇ ਜਿਹੜੇ ਇਹ ਫਰਾਂਸ ਦੀਆਂ ਫੌਜਾਂ ਸੀਗੀਆਂ ਤੇ ਬ੍ਰਿਟੇਨ ਦੀਆਂ ਫੌਜਾਂ ਸੀਗੀਆਂ, ਉਹਨਾਂ ਦੇ ਵਿਚਕਾਰ ਜੰਗ ਲੱਗ ਗਈ। ਇਹ ਤਿੰਨ ਸਾਲ ਇਹ ਜੰਗ ਲੱਗੀ, ਇਹਨੂੰ ਕਰੀਮੀਅਨ ਵਾਰ ਵੀ ਕਿਹਾ ਜਾਂਦਾ, ਜਿਹਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਵਗੈਰਾ ਫੈਲੀਆਂ, ਬਹੁਤ ਲੋਕ ਇਹਦੇ ਵਿੱਚ ਮਰੇ। ਅੰਤ ਨੂੰ ਇਹ ਅਠਾਰਾਂ ਸੌ ਛਪੰਜਾ ਦੇ ਵਿੱਚ ਇਹ ਜਿਹੜੀ ਜੰਗ ਸੀਗੀ, ਬ੍ਰਿਟਿਸ਼ ਦੀਆਂ ਫੌਜਾਂ ਤੇ ਫ੍ਰੈਂਚ ਵਾਲੇ ਜਿਹੜੇ ਇਕੱਠੇ ਰਲ ਕੇ ਲੜਦੇ ਸੀਗੇ, ਉਹਨਾਂ ਨੇ ਇਹ ਜੰਗ ਜਿੱਤ ਲਈ। ਇਹ ਜੰਗ ਹਾਰਨ ਤੋਂ ਬਾਅਦ ਹੀ ਜਿਹੜੇ ਰਸ਼ੀਅਨ ਅੰਪਾਇਰ ਸੀਗੇ ਉਹਨਾਂ ਨੇ ਅਲਾਸਕਾ ਨੂੰ ਵੇਚਣ ਦਾ ਮਨ ਬਣਾ ਲਿਆ ਸੀ। ਅਲਾਸਕਾ ਨੂੰ ਵੇਚਣ ਦਾ ਮਨ ਬਣਾ ਲਿਆ ਸੀ ਜਾਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗ ਚੁੱਕੀ ਸੀਗੀ, ਕਿਉਂਕਿ ਜਦੋਂ ਕੈਨੇਡਾ ਦੇ ਵਿੱਚ ਵੀ ਉਸ ਸਮੇਂ ਜਿਹੜੇ ਬ੍ਰਿਟਿਸ਼ ਸੀਗੇ ਉਹਨਾਂ ਦਾ ਹੀ ਰਾਜ ਸੀ, ਜਾਂ ਕਹਿ ਲਓ ਫਰੈਂਚ ਸੀਗੇ ਯੂਰਪ ਵਾਲੇ, ਉਹਨਾਂ ਦਾ ਹੀ ਇੱਕ ਮਿਲੀ ਭੁਗਤ ਨਾਲ ਉੱਥੇ ਰਾਜ ਸੀਗਾ। ਇਹਨਾਂ ਨੂੰ ਲੱਗਦਾ ਸੀ ਜਿਹੜਾ ਰਸ਼ੀਆ ਦਾ ਉਸ ਸਮੇਂ ਦਾ ਰਸ਼ੀਅਨ ਅੰਪਾਇਰ ਸੀਗਾ ਪੀਟਰ ਦੀ ਗ੍ਰੇਟ, ਉਹਨੂੰ ਲੱਗਦਾ ਸੀ ਕਿ ਬ੍ਰਿਟੇਨ ਵਾਲਿਆਂ ਨੇ ਇਹ ਇੱਕ ਨਾ ਇੱਕ ਦਿਨ ਅਲਾਸਕਾ ਦੇ ਉੱਤੇ ਕਬਜ਼ਾ ਕਰ ਹੀ ਲੈਣਾ।
ਕਿਉਂਕਿ ਜਿਹੜੀਆਂ ਇਹਦੀਆਂ ਫੌਜਾਂ ਸੀ ਰਸ਼ੀਆ ਦੀਆਂ, ਉਹ ਬਹੁਤ ਦੂਰ ਸੀ ਅਲਾਸਕਾ ਤੋਂ, ਉਹ ਉੱਥੇ ਭੇਜ ਵੀ ਨਹੀਂ ਸਕਦੇ ਸੀ। ਇਸ ਲਈ ਉਹਦੀ ਜਿਹੜੀ ਬੇਇੱਜ਼ਤੀ ਹੋ ਸਕਦੀ ਸੀਗੀ, ਇੱਕ ਤਾਂ ਹੋਈ ਗਈ ਸੀ, ਇੱਕ ਵਾਰ ਹਾਰ ਗਏ ਸੀਗੇ। ਜੇ ਅਲਾਸਕਾ ਵੀ ਇਹ ਬ੍ਰਿਟਿਸ਼ ਵਾਲੇ ਲੈ ਲੈਂਦੇ ਜਾਂ ਫ੍ਰੈਂਚ ਵਾਲੇ ਲੈ ਲੈਂਦੇ ਤਾਂ ਇਹਨਾਂ ਦੀ ਹੋਰ ਜਿਹੜੀ ਸੀਗੀ ਬੇਇੱਜ਼ਤੀ ਹੋ ਸਕਦੀ ਸੀ। ਇਸ ਲਈ ਇਹਨਾਂ ਨੇ ਜਿਹੜਾ ਅਲਾਸਕਾ ਉਹ ਵੇਚਣ ਦਾ ਨਿਰਣਾ ਕੀਤਾ, ਪਰ ਇਹ ਕੈਨੇਡਾ ਨੂੰ ਵੇਚ ਨਹੀਂ ਸਕਦੇ, ਉੱਥੇ ਤਾਂ ਬ੍ਰਿਟੇਨ ਵਾਲੇ ਪਹਿਲਾਂ ਹੀ ਬੈਠੇ ਸੀਗੇ। ਇਸ ਲਈ ਜਿਹੜਾ ਕੰਟੈਕਟ ਕੀਤਾ ਗਿਆ ਯੂ ਐਸ ਏ ਦੇ ਨਾਲ। ਉਸ ਸਮੇਂ ਯੂ ਐਸ ਏ ਦੇ ਵਿੱਚ ਵੀ ਸਿਵਲ ਵਾਰ ਲੱਗੀ ਹੋਈ ਸੀਗੀ, ਇਸ ਲਈ ਬਹੁਤ ਸਾਲ ਇਹ ਜਿਹੜੀ ਡੀਲ ਆ ਇੱਦਾਂ ਹੀ ਲਟਕੀ ਰਹੀ। ਅੰਤ ਨੂੰ ਇਹ ਅਠਾਰਾਂ ਸੌ ਸਤਾਹਠ ਜਿਹੜੀ ਈਸਵੀ ਸੀਗੀ ਉਹਦੇ ਵਿੱਚ ਜਾ ਕੇ ਇਹ ਅਲਾਸਕਾ ਦਾ ਸੌਦਾ ਹੋਇਆ ਯੂ ਐਸ ਏ ਦੇ ਨਾਲ। ਇਹ ਸੱਤ ਪੁਆਇੰਟ ਦੋ ਮਿਲੀਅਨ ਡਾਲਰ ਦਾ ਇਹ ਜਿਹੜਾ ਅਲਾਸਕਾ ਸੀਗਾ ਉਹ ਰਸ਼ੀਆ ਵਾਲਿਆਂ ਨੇ ਵੇਚਤਾ ਯੂ ਐਸ ਏ ਨੂੰ। ਸੱਤ ਪੁਆਇੰਟ ਦੋ ਮਿਲੀਅਨ ਡਾਲਰ ਅੱਜ ਦੇ ਸਮੇਂ ਪੰਤਾਲੀ ਕੁ ਕਰੋੜ ਰੁਪਈਆ ਬਣ ਜਾਂਦਾ। ਜੇ ਉਸ ਸਮੇਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਡਾਲਰ ਦੇ ਵਿੱਚ ਸੌ ਸੈਂਟ ਹੁੰਦੇ ਆ, ਤਾਂ ਉਸ ਸਮੇਂ ਦੇ ਹਿਸਾਬ ਨਾਲ ਇੱਕ ਏਕੜ ਦੀ ਕੀਮਤ ਦੋ ਸੈਂਟ ਦੇ ਹਿਸਾਬ ਨਾਲ ਇਹ ਜ਼ਮੀਨ ਲਈ ਸੀ। ਇੱਕ ਡਾਲਰ ਦੇ ਵਿੱਚ ਪੰਜਾਹ ਏਕੜ ਜਿਹੜੀ ਜ਼ਮੀਨ ਆ ਉਹ ਲਈ ਗਈ ਸੀ ਅਲਾਸਕਾ ਦੀ। ਅਲਾਸਕਾ ਇੱਥੇ ਇਹ ਮੀਟਿੰਗ ਹੋਣ ਜਾ ਰਹੀ ਆ ਜਿੱਥੇ ਪੁਤਿਨ ਹੁਣ ਜਾਊਗਾ। ਇਸ ਤਰ੍ਹਾਂ ਉਹ ਕਹਿ ਰਿਹਾ ਕਿ ਇਹ ਰਸ਼ੀਆ ਹੀ ਆ, ਪੁਰਾਣਾ ਰਸ਼ੀਆ ਦਾ ਹੀ ਹਿੱਸਾ ਆ। ਰਸ਼ੀਆ ਤੇ ਅਮਰੀਕਾ ਦੋ ਸੁਪਰ ਪਾਵਰ ਇਸ ਦੁਨੀਆ ਦੀ ਕਹਿ ਲਓ, ਉਹਨਾਂ ਦੇ ਵਿਚਕਾਰ ਲੜਾਈ ਹੋ ਸਕਦੀ ਆ। ਜੇਕਰ ਉੱਥੇ ਪੁਤਿਨ ਨੂੰ ਗਏ ਨੂੰ ਕੁਝ ਹੋ ਗਿਆ, ਖੁਦਾ ਨਾ ਖਾਸਤਾ ਸਿਆਣਾ ਹੈਗਾ, ਕੋਈ ਉੱਦਾਂ ਅਟੈਕ ਟੂਕ ਹੋ ਗਿਆ, ਇਹ ਰਸ਼ੀਆ ਵਾਲਿਆਂ ਨੇ ਤਾਂ ਮੰਨਣਾ ਹੀ ਨਹੀਂਗਾ, ਇਹਨਾਂ ਨੇ ਕਹਿਣਾ ਜਾਣ ਬੁੱਝ ਕੇ ਮਾਰਤਾ। ਸੋ ਇਸ ਤਰ੍ਹਾਂ ਇਹ ਜਿਹੜਾ ਪੰਦਰਾਂ ਅਗਸਤ ਆ ਬਹੁਤ ਤਕੜਾ ਇਵੈਂਟ ਆ। ਇਹਦੇ ਵਿੱਚ ਯੂਕਰੇਨ ਜਿਹੜਾ ਇੱਕ ਤਰ੍ਹਾਂ ਦੇ ਨਾਲ ਇਹ ਉਹਦੇ ਹਿੱਸੇ ਦੋ ਵੀ ਹੋ ਸਕਦੇ ਆ ਨਾ, ਕਹਿੰਦੇ ਨਹੀਂ ਹੁੰਦੇ ਬੱਕਰਾ ਕਟੂਗਾ ਤਾਂ ਸਾਰਿਆਂ 'ਚ ਬਟੂਗਾ। ਵਿਚਾਰੇ ਯੂਕਰੇਨ ਵਾਲੇ ਜ਼ੈਲੈਂਸਕੀ ਨੂੰ ਕੋਈ ਪੁੱਛੇ ਨਹੀਂ ਰਿਹਾ, ਕਿਉਂਕਿ ਉਹਨੂੰ ਪੈਸੇ ਧੇਲੇ ਤਾਂ ਸਾਰੇ ਅਮਰੀਕਾ ਵਾਲੇ ਦੇ ਰਹੇ, ਹਥਿਆਰ ਦੇ ਰਹੇ, ਕਹਿੰਦੇ ਤੇਰੇ ਇਹ ਨਿਰਣਾ ਵੀ ਆਪਾਂ ਹੀ ਕਰਾਂਗੇ। ਇਹਦੇ ਵਿੱਚ ਰਸ਼ੀਆ ਵਾਲਾ ਬਹੁਤ ਸਾਰਾ ਯੂਕਰੇਨ ਦੇ ਹਿੱਸੇ ਲੈ ਕੇ ਵੀ ਜਾ ਸਕਦਾ ਹੈ। ਦੂਸਰੀ ਗੱਲ, ਜੇਕਰ ਇਹ ਸਮਝੌਤਾ ਹੋ ਜਾਂਦਾ, ਟਰੰਪ ਨੇ ਵਾਹ ਵਾਹ ਖੱਟੇ ਲੈਣੀ ਆ, ਅਮਰੀਕਾ ਨੇ ਵਾਹ ਵਾਹ ਖੱਟ ਲੈਣੀ ਆ, ਟਰੰਪ ਨੂੰ ਨੋਬਲ ਪ੍ਰਾਈਜ਼ ਵੀ ਮਿਲ ਜਾਣਾ ਆ। ਹੋਰ ਗੱਲ, ਜੇਕਰ ਇਹਦੇ ਵਿੱਚ ਜ਼ੈਲੈਂਸਕੀ ਨਹੀਂ ਮੰਨਦਾ ਜੋ ਵੀ ਇੱਥੇ ਨਿਰਣੇ ਹੁੰਦੇ ਆ ਟਰੰਪ ਤੇ ਇਹ ਪੁਤਿਨ ਦੇ ਵਿਚਕਾਰ, ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ U S A U S A ਵਾਲੇ ਜ਼ੈਲੈਂਸਕੀ ਨੂੰ ਕੋਈ ਸਪੋਰਟ ਜਾਂ ਸਹਾਇਤਾ ਦੇਣੀ ਬੰਦ ਕਰ ਦੇਣ। ਜੇ ਉਹਨਾਂ ਨੇ ਬੰਦ ਕਰਤੀ ਫਿਰ ਪੁਤਿਨ ਨੇ ਉੱਦਾਂ ਹੀ ਹਮਲਾ ਕਰਕੇ ਯੂਕਰੇਨ ਦੇ ਸਾਰੇ ਦੇ ਉੱਤੇ ਸਾਰੇ ਤੇ ਕਬਜ਼ਾ ਕਰ ਲੈਣਾ। ਇਸੇ ਲਈ ਟਰੰਪ ਵੀ ਉਹਨੂੰ ਸਮਝਾਊਗਾ ਕਿ ਜੇ ਅਸੀਂ ਤੇਰੇ ਤੋਂ ਪਿੱਛੇ ਪੈਰ ਖਿੱਚ ਲਿਆ ਤਾਂ ਤੂੰ ਜਿਹੜਾ ਰਸ਼ੀਆ ਦੇ ਖਿਲਾਫ ਇੰਨਾ ਚਿਰ ਨਹੀਂ ਠਹਿਰ ਸਕਦਾ। ਸੋ ਇਸ ਤਰ੍ਹਾਂ ਇਹ ਜਿਹੜਾ ਪੰਦਰਾਂ ਅਗਸਤ ਵਾਲਾ ਦਿਨ ਆ, ਉਦਣ ਕਾਫੀ ਚੀਜ਼ਾਂ ਸਾਹਮਣੇ ਆਊਗੀਆਂ ਕਿ ਕੀ ਇਹਨਾਂ ਦੇ ਵਿੱਚ ਨਿਰਣਾ ਹੋਇਆ, ਜਾਂ ਇੱਕ ਮੀਟਿੰਗ 'ਚ ਗੱਲ ਬਣੀ, ਜਾਂ ਹੋਰ ਦੋ ਚਾਰ ਮੀਟਿੰਗਾਂ ਲੱਗੂਗੀਆਂ, ਜਾਂ ਇਹ ਜਿਹੜਾ ਯੁੱਧ ਆ ਹੋਰ ਤੇਜ਼ ਹੋਊਗਾ। ਇਹ ਸਾਰੀਆਂ ਚੀਜ਼ਾਂ ਇਹਦੇ ਤੇ ਨਿਰਭਰ ਕਰੂਗੀਆਂ। ਇੰਡੀਆ ਦਾ ਭਵਿੱਖ ਵੀ ਇਹਦੇ ਤੇ ਨਿਰਭਰ ਕਰੂਗਾ, ਕਿਉਂਕਿ ਇੰਡੀਆ ਦੇ ਉੱਤੇ ਜਿਹੜਾ ਟੈਰਿਫ ਲਗਾਇਆ ਗਿਆ ਹੈ ਪੰਜਾਹ ਪਰਸੈਂਟ, ਉਹ ਟਰੰਪ ਨੇ ਇਹੀ ਕਹਿ ਕੇ ਲਾਇਆ ਕਿ ਇੰਡੀਆ ਵਾਲੇ ਰਸ਼ੀਆ ਤੋਂ ਤੇਲ ਖਰੀਦਦੇ ਆ ਤੇ ਰਸ਼ੀਆ ਵਾਲੇ ਉਸ ਤੇਲ ਦੇ ਵੱਟੇ ਪੈਸਿਆਂ ਦੇ ਨਾਲ ਯੂਕਰੇਨ ਦੇ ਉੱਤੇ ਹਮਲਾ ਕਰਦੇ ਆ ਤੇ ਯੂਕਰੇਨ ਦੇ ਲੋਕ ਮਰਦੇ ਆ। ਸੋ ਜੇਕਰ ਇੱਥੇ ਹੁਣ ਇਹ ਇਹਨਾਂ ਦਾ ਸਮਝੌਤਾ ਹੋ ਜਾਂਦਾ, ਯੂਕਰੇਨ ਦੀ ਲੜਾਈ ਰੁਕ ਜਾਂਦੀ ਆ, ਤਾਂ ਜਿਹੜੇ ਇਹ ਟੈਰਿਫ ਇੰਡੀਆ ਤੇ ਲੱਗੇ ਆ, ਕਿਉਂਕਿ ਕਾਰਨ ਤਾਂ ਯੂਕਰੇਨ ਦੀ ਲੜਾਈ ਆ, ਜੇ ਉਹ ਉਹ ਕਾਰਨ ਖਤਮ ਹੋ ਜਾਊਗਾ ਤਾਂ ਹੋ ਸਕਦਾ ਜਿਹੜਾ ਟੈਰਿਫ ਆ ਉਹ ਵੀ ਘਟ ਜਾਵੇ, ਕਿਉਂਕਿ ਕਰੋੜਾਂ ਹੀ ਲੋਕ ਜਿਹੜੇ ਇੰਡੀਆ ਦੇ ਵਿੱਚ ਇਸ ਵੇਲੇ ਪ੍ਰਭਾਵਿਤ ਹੋਏ ਆ, ਜਿਹੜੇ ਇੱਥੋਂ ਸਮਾਨ ਭੇਜਦੇ ਸੀਗੇ ਬਣਾ ਬਣਾ ਕੇ, ਉਹਨਾਂ ਦੇ ਨੁਕਸਾਨ ਹੋਏ ਆ, ਉਹਨਾਂ ਨੂੰ ਆਰਡਰ ਆਉਣੇ ਬਹੁਤ ਘਟੇ ਆ ਅਮਰੀਕਾ ਤੋਂ। ਜਿਹੜੀ ਮੀਟਿੰਗ ਆ ਪੁਤਿਨ ਤੇ ਟਰੰਪ ਵਾਲੀ, ਇਹ ਅਲਾਸਕਾ ਦੇ ਐਂਚੋਰੇਜ ਇਹ ਵਾਲੀ ਜਗ੍ਹਾ ਤੇ ਹੋਣ ਜਾ ਰਹੀ ਆ। ਬਹੁਤ ਸਾਰੇ ਜਾਣਕਾਰ ਇਹ ਦੱਸਦੇ ਆ ਜਿਹੜਾ ਟਾਪੂ ਆ ਲਿਟਲ ਡੈਮੈਡ, ਇਹਦੇ ਤੇ ਹੋਣ ਜਾ ਰਹੀ ਆ, ਜਿੱਥੋਂ ਰਸ਼ੀਆ ਦੀ ਜਿਹੜੀ ਦੂਰੀ ਹੈਗੀ, ਜਿਹੜਾ ਰਸ਼ੀਆ ਦੇ ਕੋਲ ਜਿਹੜਾ ਟਾਪੂ ਆ ਇਹ ਬਿਗ ਡੈਮੈਡ, ਉਹ ਸਿਰਫ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਸੋ ਦੱਸਿਆ ਜਾ ਰਿਹਾ ਇੱਥੇ ਮੀਟਿੰਗ ਹੋ ਰਹੀ ਆ, ਪਰ ਜੋ ਨਿਊਜ਼ ਅਖਬਾਰਾਂ ਜਾਂ ਖਬਰਾਂ ਦੇ ਵਿੱਚ ਦੱਸਿਆ ਜਾ ਰਿਹਾ ਉਹ ਵਾਲਾ ਏਰੀਆ ਇਹ ਹੀ ਦਿਖਾਇਆ ਜਾ ਰਿਹਾ। ਸੋ ਇਹ ਤਾਂ ਹੁਣ ਗੁਪਤ ਗੱਲਾਂ ਹੁੰਦੀਆਂ, ਇਹ ਤਾਂ ਸਾਨੂੰ ਵੀ ਨਹੀਂ ਪਤਾ ਹੋਣਾ। ਸੋ ਇਹ ਆਪਣੀ ਗੱਲਬਾਤ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ ਕਿ ਵਧੀਆ ਜਾਂ ਕੁਝ ਕਮੀਆਂ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।